ਮਾਮਲਾ ਦਰਅਸਲ ਬਠਿੰਡਾ ਜ਼ਿਲ੍ਹੇ ਦੇ ਪਿੰਡ ਡੁੰਮਵਾਲੀ ਦਾ ਹੈ, ਜੋ ਕਿ ਬੀਤੀ ਰਾਤ ਇੱਕ ਨਸ਼ਾ ਤਸਕਰ ਦੇ ਘਰ ਨੂੰ ਅੱਗ ਲੱਗ ਗਈ। ਮੌਕੇ ਤੇ ਹੀ ਪਹੁੰਚੀ ਸੰਬੰਧਤ ਚੌਕੀ ਪਥਰਾਲਾ ਵਾਲੇ ਤੋਂ ਅਤੇ ਪੁਲਿਸ ਅਧਿਕਾਰੀਆਂ ਅਤੇ ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਇਸ ਮਾਮਲੇ ਦੇ ਸੰਬੰਧ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਨੇ ਉੱਪਰ ਪਹਿਲਾਂ ਗੰਭੀਰ ਆਰੋਪ ਲਗਾਏ, ਜਿਸ ਕੇ ਘਰ ਨੂੰ ਦੱਸਦੇ ਕਿ ਜਿਸ ਦੇ ਘਰ ਨੂੰ ਅੱਗ ਲਗਾਈ ਗਈ ਹੈ ਉਹ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਅਤੇ ਪੁਲਿਸ ਇਹਨਾਂ ਨਸ਼ਾ ਤਸਕਰਾਂ ਦੇ ਨਾਲ ਮਿਲ ਕੇ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ। ਪਿੰਡ ਵਾਸੀਆਂ ਨੇ ਦੱਸਿਆ ਕਿ ਅੱਗ ਲਗਾਉਣ ਦੇ ਲਈ ਪਿੰਡ ਦੇ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਹੀ ਫੋਰਸ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪਿੰਡ ਤੇ ਹੀ ਕਈ ਨੌ ਲੋਕਾਂ ਦੇ ਵੱਲੋਂ ਪੁਲਿਸ ਨੂੰ ਅਜਿਹਾ ਕਰਨ ਤੋਂ ਰੋਕਿਆ ਗਿਆ ਤਾਂ ਪੁਲਿਸ ਦੇ ਨਾਲ ਟਕਰਾਅ ਹੋ ਗਿਆ, ਜਿਸ ਦੇ ਵਿੱਚ ਕਈ ਪਿੰਡ ਵਾਸੀ ਜ਼ਖਮੀ ਵੀ ਹੋਏ ਨੇ। ਇਹ ਮਾਮਲੇ ਦੇ ਸੰਬੰਧ ਦੇ ਵਿੱਚ ਮੌਕੇ ਤੇ ਪਹੁੰਚੇ ਡੀਐਸਪੀ ਆਰ ਗੁਪਤਾ ਨੇ ਵੱਲੋਂ ਜਿਹੜਾ ਹੈ ਜਾਣਕਾਰੀ ਦਿੱਤੇ ਹੋਏ ਕਿਹਾ ਹੈ ਕਿ ਇਸ ਮਾਮਲੇ ਦੇ ਸੰਬੰਧ ਵਿੱਚ ਚੌਕੀ ਪਥਰਾਲਾ ਨੂੰ ਸੂਚਨਾ ਮਿਲੀ ਸੀ ਤੇ ਘਰ ਨੂੰ ਅੱਗ ਲਗਾਈ ਜਾ ਰਹੀ ਹੈ। ਜਦੋਂ ਮੌਕੇ ਤੇ ਅਸੀਂ ਪਹੁੰਚੇ ਤਾਂ ਹਾਲਾਤ ਕਾਬੂ ਕੀਤੇ ਗਏ।
ਮੈਂ ਮਨਦੀਪ ਕੌਰ।
ਕੀ ਮਾਮਲਾ ਕੀ ਹੋਇਆ?
ਮਾਮਲਾ ਕੀ ਹੋਇਆ, ਮੇਰਾ ਬੇਟਾ ਭਤੀਜਾ ਹੈਗਾ, ਉਹ ਵਿਚਾਰਾ ਬਾਥਰੂਮ ਕਰਨ ਗਿਆ ਬਾਹਰ ਤੇ ਕੁੱਤੇ ਖਾ ਗਏ ਹੈਗੇ ਆ, ਚਿੱਟਾ ਵੇਚਦੇ ਹੈਗੇ ਆ, ਅਸੀਂ ਨਾਲ ਹੀ ਘਰ ਹੈਗਾ ਵੀਰ ਜੀ। ਇਹਨਾਂ ਦਾ ਕੋਈ ਹੱਲ ਕਰਿਆ ਜਾਵੇ, ਇੱਥੋਂ ਕੱਢੇ ਜਾਣ ਇਹ। ਤਿੰਨ ਮੁੰਡੇ ਪਹਿਲਾਂ ਮਰ ਗਏ ਹੈਗੇ ਆ ਨਸ਼ਾ ਖਾ ਕੇ।
ਹੂੰ ਹੁਣ ਆ ਕਹਿੰਦੇ ਅੱਗ ਲਾਈ ਹੈ, ਕਹਿੰਦੇ ਪਿੰਡ ਵਾਲੇ ਨੇ ਲਾਈ ਹੈ।
ਨਹੀਂ, ਪਿੰਡ ਵਾਲਿਆਂ ਨੇ ਲਾਈ, ਆਪ ਹੀ ਅੱਗ ਲਾ ਕੇ ਆਪ ਹੀ ਭੱਜ ਗਏ ਹੈਗੇ ਆ ਵੀ ਸਾਡੇ ਤੇ ਕੋਈ ਪਰਚਾ ਨਾ ਹੋਵੇ।
ਇਸ ਬਹੂ ਨੂੰ
ਆਹ ਵੇਖ ਬਹੂ, ਆਹ ਬਹੂ ਦੇਖੋ ਸਾਡੀ, ਮੈਂ ਬਹੂ ਦੇਖੋ, ਇਹਨਾਂ ਦੀਆਂ ਛੋਟੀਆਂ ਛੋਟੀਆਂ ਕੰਧਾਂ ਹੈਗੀਆਂ ਤੇ ਉਹਨਾਂ ਦੇ ਨਹੀਂ ਅਗਲਿਆਂ ਦੇ ਕਿੰਨੇ ਉੱਚੇ ਕਰੇ ਪਏ ਹੈਗੇ ਆ। ਤੇ ਸਾਡਾ ਜੇ ਜਵਾਕ ਵੀ ਖਾ ਜਾਂਦੇ ਉਹ ਹਰਜਾਨਾ ਭਰ ਦਿੰਦੇ। ਤੇ ਮੁੰਡਾ ਸਾਡਾ ਦਾਖਲ ਹੈਗਾ ਸਰਕਾਰੀ ਹਸਪਤਾਲ ਵਿੱਚ, ਜਾ ਕੇ ਵੇਖਿਆ ਜਾਵੇ।
ਹੂੰ ਨਹੀਂ, ਅੱਗ ਕਿਹਨੇ ਲਾਈ, ਕਿਹਨੇ ਆ?
ਉਹ ਨਸ਼ੇ ਵਾਲੇ ਅੱਗ ਲਾ ਕੇ ਟੱਪ ਗਏ ਹੈਗੇ ਵੀ ਸਾਡੇ ਤੇ ਕੋਈ ਇਲਜ਼ਾਮ ਨਾ ਪਵੇ। ਪਤਾ ਹੁਣ ਆਵਾਜ਼ ਦੇਤੀ ਬਾਬੇ ਨੇ ਵੀ ਭਾਈ ਮੁੰਡਾ ਖਾ ਕੇ ਮੁੰਡਾ ਸੰਭਾਲ ਲਓ ਜਾ ਕੇ।
ਹਾਂ।
ਤੇ ਫਿਰ ਉਹ ਆਪ ਹੀ ਆਪ ਹੀ ਭੱਜ ਗਏ। ਜਦੋਂ ਪੁਲਿਸ ਵਾਲੇ ਆਏ ਉਦੋਂ ਅੱਗ ਲੱਗੀ ਪਈ ਸੀਗੀ। ਹੁਣ ਦੋ ਮੁੰਡਿਆਂ ਦੇ ਮੋਬਾਈਲ ਪੁਲਿਸ ਵਾਲਿਆਂ ਨੇ ਅੰਦਰ ਹੀ ਰੱਖ ਲਏ ਹੈਗੇ ਆ, ਤੇ ਉਹ ਉਹਨਾਂ ਨੂੰ ਪੁੱਛਿਆ ਜਾਵੇ ਪੁਲਿਸ
ਹੂੰ
ਪੁਲਿਸ ਵਾਲੇ ਤਾਂ ਖੁਦ ਰਿਸ਼ਵਤ ਲੈਂਦੇ ਇਹਨਾਂ ਤੋਂ, ਅਸੀਂ
ਵਾਲਿਆਂ ਨੂੰ। ਹਾਂਜੀ,
ਹਾਂਜੀ।
ਆਪ ਦੇਖਦੇ ਹਾਂ ਦਿਨ ਰਾਤ ਰਿਸ਼ਵਤ ਖਾਂਦੇ ਆ ਪੁਲਿਸ ਵਾਲੇ ਤਾਂ ਆਪ।
ਵੀ ਅਸੀਂ ਪਤਾ ਕਿੱਥੋਂ ਲੈਂਦੇ।
ਹਫਤਾ ਲੈਣ ਮਹੀਨੇ ਹਫਤੇ ਤੋਂ ਹਫਤੇ ਆਉਂਦੇ ਆ ਬਾਈ ਜੀ।
ਹੂੰ
ਵਾਲੇ ਦੇਖਦੇ ਆ ਅਸੀਂ ਤਾਂ ਦਿਨ ਸਰੇਆਮ ਵੀ ਦਿਨੇ ਵੀ।
ਇਹ ਸੁੱਤੀ ਪਈ ਅੰਦਰ ਬੈਠੀ ਹੈ, ਇਹ ਇਹ ਅੰਦਰ ਬੈਠੀ ਹੈ, ਇਹ ਦੁੱਧ ਗਰਮ ਕਰੀ ਜਾਂਦਾ, ਉਹ ਮੁੰਡਾ ਬਾਥਰੂਮ ਕਰਕੇ ਆਇਆ।
ਨਾਮ ਕੀ ਹੈ, ਕਿੱਥੇ ਦਾ ਰਹਿਣ ਵਾਲਾ?
ਮੇਰਾ ਨਾਮ ਵੀ ਸੁਮਿਤ ਯਾਦਵ ਹੈ, ਡੂਮ ਵਾਲੀ ਪਿੰਡ ਆ ਮੇਰਾ, ਠੀਕ ਹੈ। ਮੇਰਾ ਭਾਈ ਛੋਟਾ ਸੀਗਾ, ਇੱਥੇ ਜਵਾਕਾਂ 'ਚ ਖੜਾ ਸੀਗਾ, ਜਵਾਕਾਂ ਨਾਲ ਆ ਗਿਆ ਉਹ ਤੇ ਉਹਨੂੰ ਅੰਦਰ ਲੈ ਕੇ ਫੜ ਕੇ, ਸਤਾਰਾਂ ਅਠਾਰਾਂ ਸਾਲਾਂ ਦਾ ਮੁੰਡਾ ਉਹ, ਤੇ ਉਹਨੂੰ ਅੰਦਰ ਲੈ ਕੇ ਤੇ ਬੈੱਡ ਬੁੱਡ 'ਚ ਤੜਾ ਕੇ, ਆਹ ਮੁੰਡਾ ਸੀਗਾ ਨਾਲ, ਦੋ ਤਿੰਨ ਜਣੇ ਹੋਰ ਸੀਗੇ, ਇਹਨਾਂ ਧੱਕੇ ਨਾਲ ਉਹਨਾਂ ਉਹਨਾਂ ਦੇ ਖਿਲਾਫ ਕੋਈ ਗਵਾਹੀ, ਸਾਡੇ ਖਿਲਾਫ ਕੋਈ ਗਵਾਹੀ ਕੋਈ ਭਰਾਈ ਹੋਊਗੀ ਵੀ ਐਂ ਕਰਕੇ ਵੀ ਅਸੀਂ ਤੜਾਇਆ ਜੋ ਵੀ ਕੀਤਾਗਾ, ਤੇ ਉਹਨੂੰ ਲੱਕੜਾਂ ਲੁੱਕੜਾਂ ਤੜਾ ਕੇ ਬੈੱਡ ਬੁੱਡ ਨੂੰ ਅੱਗ ਲਵਾਈ ਆ ਤੇ ਉਹਨਾਂ ਦੇ ਫੋਨ ਫੋਨ ਖੋਲੇ ਆ।
ਜੀ ਮੈਮ, ਜਿਹੜਾ ਪਿੰਡ ਵਾਲੇ ਵਿੱਚ ਮਾਮਲਾ ਹੰਗਾਮਾ ਹੋਇਆ, ਕੁਝ ਵਜ੍ਹਾ ਨਾਲ, ਕਾਰਨ ਕੀ ਹੈ?
ਡੂਮਵਾਲੀ ਦੇ ਵਿੱਚ ਤੁਹਾਨੂੰ ਵੀ ਪਤਾ ਇੱਥੇ ਜਿਹੜਾ ਦਬੰਗ ਹੈ, ਜਿਹੜਾ ਕਿ ਡਰੱਗ ਪੈਡਲਿੰਗ ਦੇ ਵਿੱਚ ਹੈ, ਉਹਨਾਂ ਦੇ ਘਰ ਉਹਨਾਂ ਨੇ ਕਾਫੀ ਕੁੱਤੇ ਪਾਲੇ ਹੋਏ ਸੀ। ਉਹਨਾਂ ਵਿੱਚੋਂ ਪਿੰਡ ਦੇ ਕਿਸੇ ਬੰਦੇ ਨੂੰ ਇੱਕ ਕੁੱਤੇ ਨੇ ਅਟੈਕ ਕੀਤਾ।
ਉਹਦੇ ਰੈਪਰਕਸ਼ਨ 'ਚ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇੱਕ ਘਰ ਦੇ ਵਿੱਚ ਵੈਂਡਲ ਸਮਾਨ ਤੋੜ ਭੰਨ ਕਰਕੇ ਤੇ ਅੱਗ ਲਗਾਈ ਸੀ। ਉਹ ਮੌਕੇ ਤੇ ਸਾਰਾ ਕੁਝ ਕੰਟਰੋਲ ਕਰ ਲਿਆ ਗਿਆ ਤੇ ਅਸੀਂ ਫਿਰ ਉਹਦੇ ਖਿਲਾਫ, ਉਹਦੇ ਅਕੋਰਡਿੰਗ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਮੈਮ, ਕਾਫੀ ਪਿੰਡ ਵਾਲਿਆਂ ਨੇ ਪੁਲਿਸ ਤੇ ਵੀ ਆਰੋਪ ਲਗਾਏ ਨੇ, ਅਸਲ ਮਾਮਲਾ ਕੀ ਹੈ? ਕਾਫੀ ਟਾਈਮ ਤੋਂ ਤਸਕਰੀ ਦਾ ਕੰਮ ਕਰ ਰਹੇ।
ਕਾਫੀ ਦੇਰ ਤੋਂ ਕੰਮ ਕਰ ਰਹੇ ਤੇ ਪਰਚੇ ਵੀ ਕਾਫੀ ਹੈ ਜੀ। ਹੁਣ recently we he is currently lodged in Muktsar jail. ਇਹ ਤੇ ਆਪਾਂ ਜ- ਜਦੋਂ ਵੀ ਸਾਡੇ ਕੋਲ ਇਨਪੁਟ ਆਏ ਇਹਦੇ ਅਗੇਂਸਟ, ਆਪਾਂ ਉਹਦੇ ਨਾਲ ਦੇ ਨਾਲ ਹੀ ਇਹਦੇ ਤੇ ਕਾਰਵਾਈ ਕਰਕੇ ਤੇ ਐਨਡੀ ਦੇ ਕਾਫੀ ਪਰਚੇ ਵੀ ਦਰਜ ਰਜਿਸਟਰ ਹੋਏ ਪਏ।
ਤੁਹਾਡੇ ਵੱਲੋਂ ਆਗਾਮੀ ਕਾਰਵਾਈ ਕੀ ਰਹਿਣ ਵਾਲੀ ਹੈ?
ਹੁਣ ਇਹੀ ਹੈ ਜੀ, ਹੁਣ ਦੇਖਦੇ ਹਾਂ ਅੱਗ ਦਾ ਜੇ ਕੌਣ ਕੌਣ ਇਨਵੋਲਵਡ ਸੀਗੇ, ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਉਹ ਕਰਾਂਗੇ।